ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਵੱਡਾ ਮਾਮਲਾ ਛਿੜਿਆ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਜਿੱਥੇ Bikram Singh Majithia ਵੱਲੋਂ ਲਗਾਤਾਰ ਹੀ ਆਪਦੀਆਂ ਜ਼ਮਾਨਤ ਦੀ ਜਿਹੜੀ ਹੈ ਵਾਰ-ਵਾਰ ਪਟੀਸ਼ਨ ਪਾਈ ਜਾ ਰਹੀ ਹੈ, ਲੇਕਿਨ ਕਿਸੇ ਤਰ੍ਹਾਂ ਦੀ ਵੀ ਅਦਾਲਤ ਵੱਲੋਂ ਸਪੋਰਟ ਨਹੀਂ ਮਿਲ ਰਹੀ ਜਾਂ ਫਿਰ ਅਦਾਲਤ ਵੱਲੋਂ ਸੁਣਵਾਈ ਨਹੀਂ ਕੀਤੀ ਜਾ ਰਹੀ। ਜਿੱਥੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ Bikram Majithia ਨੂੰ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਣਾ ਪੈ ਸਕਦਾ ਹੈ, ਕਿਉਂਕਿ ਸਾਡੇ ਕੋਲ ਟੋਕਰਾ ਭਰਾ ਪਿਆ ਹੈ ਸਬੂਤਾਂ ਦਾ। ਜਿੱਥੇ ਵਿਜੀਲੈਂਸ ਵੱਲੋਂ, ਜਿੱਥੇ ਗੱਲ ਕਰ ਲਈਏ ਸਰਕਾਰੀ ਵਕੀਲਾਂ ਕੋਲ ਸਬੂਤਾਂ ਦੀ ਜਿਹੜੀ ਹੈ ਇੱਕ ਵੱਡੀ ਗੁਠਲੀ ਬੰਨ੍ਹੀ ਪਈ ਹੈ, ਲੇਕਿਨ ਜਦੋਂ ਉਹ ਖੋਲ੍ਹਣਗੇ ਤਾਂ ਹੌਲੀ ਹੌਲੀ Bikram Singh Majithia ਨੂੰ ਲੰਮੇ ਸਮੇਂ ਵਾਸਤੇ ਜੇਲ੍ਹ ਲਈ ਧਕੇਲ ਦਿੱਤਾ ਜਾਵੇਗਾ। ਜਿੱਥੇ ਇੱਕ ਪਾਸੇ ਸਮਰਥਕਾਂ ਵੱਲੋਂ, ਬਿਕਰਮ ਸਿੰਘ ਦੇ ਪਰਿਵਾਰ ਵੱਲੋਂ, ਉਹਨਾਂ ਦੇ ਵਕੀਲਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ Bikram Singh Majithia ਤੇ ਸਿਰਫ ਬਦਲਾਖੋਰੀ ਦੀ ਰੰਜਿਸ਼ ਹੈ, ਲੇਕਿਨ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਹ ਬਦਲਾਖੋਰੀ ਨਹੀਂ, ਇਹ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਨਸ਼ਾ ਤਸਕਰੀਆਂ ਕੀਤੀਆਂ, ਜਿਨ੍ਹਾਂ ਨੇ ਭ੍ਰਿਸ਼ਟਾਚਾਰੀ ਕੀਤੀ, ਜਿਨ੍ਹਾਂ ਨੇ ਭ੍ਰਿਸ਼ਟਾਚਾਰ ਦੇ ਵਿੱਚ ਲੋਕਾਂ ਨੂੰ ਲੁੱਟਿਆ ਕਸੁੱਟਿਆ, ਉਹ ਲੋਕ ਹੁਣ ਨਾਭਾ ਦੀ ਜੇਲ੍ਹ ਦੇ ਵਿੱਚ ਲੰਮੇ ਸਮੇਂ ਲਈ ਸੜਨਗੇ, ਕਿਉਂਕਿ ਹਜੇ ਤਾਂ ਹੋਰ ਮੱਛੀਆਂ ਨੇ ਵੀ ਜਾਲ ਦੇ ਵਿੱਚ ਫਸਣਾ ਹੈ ਤੇ ਲਗਾਤਾਰ ਮੱਛੀਆਂ ਜਿਹੜੀਆਂ ਨੇ ਉਹਨਾਂ ਨੂੰ ਗੋਤੇ ਲਵਾਏ ਜਾਣਗੇ। ਤੇ ਜੇਕਰ ਗੱਲ ਕਰੀਏ ਤਾਂ ਹੁਣ Bikram Singh Majithia ਦੇ ਖਿਲਾਫ ਇੱਕ ਵੱਡੇ ਸਬੂਤ ਮਿਲ ਗਏ ਨੇ, ਜਿੱਥੇ ਉਹਨਾਂ ਨੂੰ ਇਹ ਸਬੂਤਾਂ ਰਾਹੀਂ ਜਿਹੜਾ ਹੈ ਲੰਮੇ ਸਮੇਂ ਲਈ ਜੇਲ੍ਹ ਕੱਟਣੀ ਪੈ ਸਕਦੀ ਹੈ। ਜਿੱਥੇ ਇੱਕ ਪਾਸੇ ਵਕੀਲਾਂ ਵੱਲੋਂ ਜਿਹੜੇ ਆ Bikram Singh Majithia ਦੇ ਵਕੀਲ ਨੇ, ਅਰਸ਼ਦੀਪ ਕਲੇਰ ਦੀ ਗੱਲ ਕਰੀਏ ਜਾਂ ਦੂਸਰੇ ਪਾਸੇ ਤਰਨਪ੍ਰੀਤ ਸੋਧੀ ਦੀ, ਉਹ ਹਮੇਸ਼ਾ ਇਹ ਕਹਿੰਦੇ ਨੇ ਕਿ ਸਬੂਤ ਇੰਨੇ ਨਹੀਂ ਹੈਗੇ ਜਿੰਨੀਆਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹਾਲਾ ਹਾਲਾ ਮਚਾਈ ਹੋਈ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸਾਡੇ ਕੋਲ ਦਲੀਲਾਂ ਵੀ ਨੇ, ਅਪੀਲਾਂ ਵੀ ਨੇ ਤੇ ਹਰ ਇੱਕ ਉਹ ਸਬੂਤ ਹੈ ਜਿਹੜਾ Bikram Singh Majithia ਨੂੰ ਲੰਮੇ ਸਮੇਂ ਲਈ ਜੇਲ੍ਹ ਵਿੱਚ ਭੇਜੇਗਾ। ਤੁਹਾਨੂੰ ਦੱਸੀਏ ਕਿ ਮਜੀਠੀਆ ਕੇਸ ਵਿੱਚ ਦਾਖਲ ਹੋਵੇਗੀ ਚਾਰਜਸ਼ੀਟ, 700 ਕਰੋੜ ਦੀ ਬੇਨਾਮੀ ਜਾਇਦਾਦ ਦਾ ਖੁਲਾਸਾ। ਸਾਬਕਾ ਅਕਾਲੀ ਮੰਤਰੀ Bikram Singh Majithia ਵਿਰੁੱਧ ਕਥਿਤ ਭ੍ਰਿਸ਼ਟਾਚਾਰ ਮਾਮਲੇ ਵਿੱਚ ਅੱਜ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਚਾਰਜਸ਼ੀਟ ਦਾਖਲ ਕੀਤੀ ਜਾਵੇਗੀ। ਇਹ ਚਾਰਜਸ਼ੀਟ ਕੁਝ ਹੀ ਦੇਰ ਵਿੱਚ ਮੋਹਾਲੀ ਅਦਾਲਤ ਵਿੱਚ ਵੀ ਪੇਸ਼ ਹੋ ਜਾਵੇਗੀ।
ਇਹ ਦਸਤਾਵੇਜ਼ਬੰਦ ਚਾਰਜ ਸ਼ੀਟ 40,000 ਤੋਂ ਵੱਧ ਪੰਨਿਆਂ ਦੀ ਹੈ, ਜੋ ਕਿ ਇੱਕ ਵਿਸਤ੍ਰਿਤ ਜਾਂਚ ਦਾ ਨਤੀਜਾ ਹੈ। ਜਾਇਦਾਦ ਦਾ ਖੁਲਾਸਾ, ਇਸ ਵਿੱਚ 700 ਕਰੋੜ ਰੁਪਏ ਤੋਂ ਵੀ ਵੱਧ ਨਾਜਾਇਜ਼ ਅਤੇ ਬੇਨਾਮੀ ਜਾਇਦਾਦ ਦਾ ਖੁਲਾਸਾ ਹੋਇਆ। ਗਵਾਹ ਅਤੇ ਸਬੂਤ, ਚਾਰਜਸ਼ੀਟ ਵਿੱਚ 200 ਵੱਧ ਲੋਕਾਂ ਦੀ ਗਵਾਹੀ ਅਤੇ 400 ਬੈਂਕ ਖਾਤਿਆਂ ਦੀ ਜਾਂਚ ਰਿਪੋਰਟ ਸ਼ਾਮਲ ਹੈ। ਜਾਂਚ ਦਾ ਘੇਰਾ ਇਹ ਹੈ ਕਿ ਵਿਜੀਲੈਂਸ ਟੀਮ ਨੇ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਉੱਤਰ ਪ੍ਰਦੇਸ਼, ਦਿੱਲੀ ਦੀ 15 ਤੋਂ ਵੱਧ ਟਿਕਾਣਿਆਂ ਤੇ ਛਾਪੇਮਾਰੀ ਜਾਂਚ ਕਰਨ ਤੋਂ ਬਾਅਦ ਇਹ ਚਾਰਜਸ਼ੀਟ ਤਿਆਰ ਕੀਤੀ ਹੈ। ਹੋਰ ਨੇਤਾਵਾਂ ਦਾ ਬਿਆਨ ਇਹ ਹੈ ਕਿ ਚਾਰਜ ਵਿੱਚ ਅਕਾਲੀ ਭਾਜਪਾ ਨੇਤਾਵਾਂ ਦੇ ਬਿਆਨ ਵੀ ਦਰਜ ਕੀਤੇ ਗਏ ਨੇ। ਵਿਜੀਲੈਂਸ ਬਿਊਰੋ ਦੇ ਨਿਰਧਾਰਤ ਸਮੇਂ ਅੰਦਰ ਚਾਰਜਸ਼ੀਟ ਦਾ ਦਾਖਲਾ ਕਰਕੇ ਜਾਂਚ ਅੱਗੇ ਵਧਾਇਆ ਹੈ। ਇਸ ਕੇਸ ਨੂੰ ਸਿਆਸੀ ਅਤੇ ਕਾਨੂੰਨੀ ਤੌਰ ਤੇ ਅਹਿਮ ਮੋੜ ਮੰਨਿਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਉੱਤਰ ਪ੍ਰਦੇਸ਼ ਤੇ ਦਿੱਲੀ ਤੇ 15 ਤੋਂ ਵੱਧ ਟਿਕਾਣੇ ਜਿਹੜੇ ਨੇ ਫੜੇ ਗਏ ਨੇ ਤੇ ਦੂਸਰੇ ਪਾਸੇ ਅਕਾਲੀ ਭਾਜਪਾ ਦੇ ਵੀ ਵੱਡੇ ਨੇਤਾਵਾਂ ਦੇ ਵਿੱਚ ਨਾਮ ਆ ਰਹੇ ਨੇ, ਜਿਹਦੇ ਚੱਲਦਿਆਂ ਇੱਕ ਝਟਕਾ ਲੱਗੇਗਾ ਬਿਕਰਮ ਸਿੰਘ ਮਜੀਠੀਆ ਨੂੰ, ਲੰਮੇ ਸਮੇਂ ਲਈ ਜੇਲ੍ਹ ਜਾਣਾ ਪਵੇਗਾ। ਜਿਹੜੇ ਕਹਿੰਦੇ ਸੀ ਮੇਰੇ ਉੱਤੇ ਬਦਲਾਖੋਰੀ ਦੀ ਰਾਜਨੀਤੀ ਹੈ, ਮੈਨੂੰ ਸਿਰਫ ਫਸਾਇਆ ਜਾ ਰਿਹਾ, ਲੇਕਿਨ ਹੁਣ ਵਿਜੀਲੈਂਸ ਵੱਲੋਂ ਵੱਡੇ ਸਬੂਤ ਪੇਸ਼ ਕਰ ਦਿੱਤੇ ਗਏ ਨੇ, ਜਿਹੜੇ ਹੁਣ ਮੋਹਾਲੀ ਦੀ ਅਦਾਲਤ ਦੇ ਵਿੱਚ ਜਾਣੇ ਨੇ, ਜਿੱਥੇ ਬਿਕਰਮ ਸਿੰਘ ਮਜੀਠੀਆ ਬੱਝੇ ਹੱਥ ਜਿਹੜਾ ਹੈ ਬਾਹਰ ਨਹੀਂ ਨਿਕਲ ਪਾਵੇਗਾ। ਲਗਾਤਾਰ ਲੋਕ ਬਿਕਰਮ ਸਿੰਘ ਮਜੀਠੀਆ ਦੇ ਨਾਲ ਜਿੱਥੇ ਵੱਡੇ ਵੱਡੇ ਸਬੂਤਾਂ ਦੀ ਜਿਹੜੀ ਵੇਟ ਕਰ ਰਹੇ ਸੀ, ਉਡੀਕ ਕਰ ਰਹੇ ਸੀ ਕਿ ਬਿਕਰਮ ਸਿੰਘ ਮਜੀਠੀਆ ਤੇ ਵੱਡੀ ਕਾਰਵਾਈ ਕਰਵਾਈ ਗਈ ਹੈ ਜਿਹੜੀ ਭਗਵੰਤ ਸਿੰਘ ਮਾਨ ਵੱਲੋਂ, ਉਹ ਕਿੰਨੀ ਸੱਚੀ ਹੈ ਤੇ ਕਿੰਨੀ ਝੂਠੀ ਹੈ, ਲੇਕਿਨ ਉਹਦਾ ਅੱਜ ਨਤੀਜਾ ਨਿਕਲ ਕੇ ਸਾਹਮਣੇ ਆ ਰਿਹਾ ਹੈ। 200 ਤੋਂ ਵੀ ਵੱਧ ਜਿਹੜੇ ਲੋਕ ਨੇ, ਉਹਨਾਂ ਦੇ ਜਿਹੜੇ ਨੇ ਉਹਨਾਂ ਦੇ ਬਿਆਨ ਲਏ ਗਏ ਨੇ, ਜਿਹਦੇ ਵਿੱਚ ਭਾਜਪਾ ਤੇ ਅਕਾਲੀਆਂ ਦੇ ਵੀ ਸਮਰਥਕਾਂ ਦੇ ਨਾਮ ਸ਼ਾਮਲ ਹੋਏ ਨੇ, ਜਿਹਦੇ ਵਿੱਚ ਹੁਣ ਬਚ ਪਾਣਾ ਬਿਕਰਮ ਸਿੰਘ ਮਜੀਠੀਆ ਲਈ ਬੜਾ ਹੀ ਮੁਸ਼ਕਿਲ ਹੁੰਦਾ ਜਾ ਰਿਹਾ ਹੈ ਤੇ ਬਿਕਰਮ ਸਿੰਘ ਮਜੀਠੀਆ ਲੰਮੇ ਸਮੇਂ ਵਾਸਤੇ ਜੇਲ੍ਹ ਵਿੱਚ ਜਾਵੇਗਾ। ਜਿਹੜਾ ਔਰੰਜ ਸ਼੍ਰੇਣੀਆਂ ਦੀ ਗੱਲ ਕਰਦਾ ਸੀ, ਵੀਆਈਪੀ ਸਹੂਲਤਾਂ ਮੰਗਦਾ ਸੀ, ਲੇਕਿਨ ਅਜਿਹਾ ਹੁਣ ਨਹੀਂ ਹੋਵੇਗਾ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਹੁਣ Bikram Majithia ਦੇ ਜਿਹੜੇ ਉਹ ਦਿਨ ਸ਼ੁਰੂ ਹੋ ਗਏ ਨੇ, ਜਿਹਨੇ ਪੰਜਾਬ ਦੇ ਵਿੱਚ ਵੱਡੀ ਤੌਰ ਤੇ ਨਸ਼ਾ ਤਸਕਰੀ ਕੀਤੀ, ਭ੍ਰਿਸ਼ਟਾਚਾਰੀ ਕੀਤੀ, ਲੇਕਿਨ ਸਬੂਤ ਹੁਣ ਪੇਸ਼ ਹੋਣੇ ਸ਼ੁਰੂ ਹੋ ਗਏ ਨੇ ਮੋਹਾਲੀ ਦੀ ਅਦਾਲਤ ਦੇ ਵਿੱਚ, ਤੇ ਜਿੱਥੇ ਵਿੱਚ ਉਹਦੇ ਪਰਿਵਾਰ ਤੱਕ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਧੰਨਵਾਦ।